ਮੈਂ ਤਾਂ ਚਟਨੀ
ਪਹਿਲੇ ਰੋਏ ਨੇ ਫੰਕਸ਼ਨ।
ਹੁਣ ਕਿਹਦਾ ਕੁਝ ਖੜਾ ਹੈ?
Vlog start.
Ready?
ਲੜਾਈ ਸਟਾਰਟ ਮਤਲਬ ਕਿ।
Ready, rolling, action.
ਫਿਰ ਜਦੋਂ ਮੈਂ ਤੈਨੂੰ ਛੱਤੀ ਵਾਰ ਕਹਿਤਾ ਵੀ ਮੇਰੇ ਜਵਾਕ ਨੂੰ ਆਪਦੇ ਕੋਲ ਨਾ ਬਿਠਾਇਆ ਕਰ, ਤੂੰ ਕਿਉਂ ਬਿਠਾਉਣੀ ਆ ਬਈ? ਕਿਉਂ ਜਾਣ ਜਾਣ ਕੇ ਪੰਗੇ ਲੈਣੀ ਆ ਤੂੰ?
ਜਵਾਕ ਨੂੰ ਮੈਂ ਧੱਕੇ ਨਾਲ ਖਿੱਚ ਕੇ ਆਪਦੇ ਕੋਲੇ ਲਿਆਉਣੀ ਆ? ਜੇ ਉਹਨੂੰ ਮੋਹ ਆਉਂਦਾ ਤਾਂ ਵਗ ਜਾਂਦਾ ਸਾਡੇ ਕੋਲੇ।
ਸਾਡਾ ਜਵਾਕ ਨਾ ਮੋਹ ਤੋਂ ਐਂ ਚੰਗਾ ਹੈਗੇ, ਉਹਦੇ ਮਾਂ-ਬਾਪ ਉਹਦਾ ਮੋਹ ਕਰਨ ਵਾਲੇ।
ਕੱਟ ਉਧਰੋਂ ਲੈ ਲੈ।
ਜਵਾਕ ਤਾਂ ਬੈਠਾ ਭੈਣ।
ਮਨਪ੍ਰੀਤ ਤੇ ਇੱਕ ਉਹ ਉਹ ਵੀ ਜਾ ਤੂੰ ਬੋਲਦੇ ਜਾ ਕੇ ਕੰਮ ਕਰ ਕਰ ਕੰਮ
ਬਹੁਤ ਜਲਦੀ Punjablife ਤੇ ਫਿਲਮ ਆ ਚੁੱਕੀ ਆ ਜੂਗੀ ਤੇ ਤੁਸੀਂ ਦੇਖ ਸਕਦੇ ਹੋ। ਕੁਆਰੀ ਦਾ ਇੱਕ ਪਾਰਟ ਤਾਂ ਪੈ ਗਿਆ ਤੇ ਬਾਕੀ ਪੰਦਰਾਂ ਪਾਰਟ ਵੀ ਆਉਣੇ ਆ। ਪੰਦਰਾਂ ਪਾਰਟ ਬਣਾ ਚੁੱਕਿਆ ਸੀ ਕੁਆਰੀ ਦੇ।
ਬਾਅਦ ਚ।
ਆਵਾਜ਼ ਖਰਾਬ ਹੋ ਰਹੀ ਹੈ, ਗਲਾ ਜਿਹਾ ਖਰਾਬ ਹੋ ਗਿਆ।
ਇਹਦਾ ਬੋਲ ਤੁਸੀਂ ਨਹੀਂ ਆ ਰਹੇ।
ਆ ਜਾ।
ਪਰ ਫੇਸ ਨਹੀਂ ਆਣਾ, ਪ੍ਰੋਪਰ ਨਹੀਂ ਆਣਾ।
ਤੂੰ ਵਿੱਚ ਆ ਰਿਹਾ, ਐਕਟਿਵ ਹੋ ਜਾ।
Rolling, action.
ਉਹ ਤਾਂ ਤੁਸੀਂ ਬਹੁਤ ਬੇਸ਼ਰਮਾ ਤੇ ਸ਼ਰਮਾ ਪਰਖਦੇ ਹੋ। ਜੇ ਅਸੀਂ ਕੱਲ ਇਕੱਠੇ ਬੈਠ ਕੇ ਰੋਟੀ ਖਾ ਰਹੇ ਸੀ, ਉਹ ਤਾਂ ਤੁਹਾਡੇ ਤੋਂ ਜਰੇ ਨਹੀਂ ਗਏ, ਦਵਾ ਦਵ ਸਾਨੂੰ ਉਠਾ ਕੇ ਤੁਸੀਂ ਅੰਦਰ ਭੇਜਤਾ। ਤੇ ਰਾਤ ਤੁਹਾਨੂੰ ਕਿਉਂ ਨਹੀਂ ਸ਼ਰਮ ਆਈ ਜਦੋਂ ਤੁਸੀਂ ਮੈਨੂੰ ਏਡੀ ਗੱਲ ਬੋਲ ਗਏ ਸੀ?
ਫਿਰ ਮੈਂ ਕਿਹੜਾ ਕੁਝ ਗਲਤ ਬੋਲਿਆ ਸੀ? ਜੋ ਕਿਹਾ ਮੈਂ ਸਹੀ ਹੋ ਕਿਹਾ।
ਚੰਗੋ, ਤੁਸੀਂ ਤਾਂ ਸਾਰੇ ਹੀ ਸਹੀ ਹੋ। ਆਹ ਜੋੜੇ ਹੱਥ, ਮੈਂ ਤਾਂ ਕਹਿੰਦੀ ਹਾਂ ਵੀ ਮੈਨੂੰ ਸ਼ਾਂਤੀ ਨਾਲ ਨਾ ਇਸ ਘਰ 'ਚ ਰਹਿ ਲੈਣ ਦਿਓ।
ਕੱਟ। ਇੱਕ ਉਹ ਕਹਦੇ ਵੀ ਜਦੋਂ ਸਾਡੇ ਜਵਾਕ ਕਹਿੰਦੇ ਜਦੋਂ ਅਸੀਂ ਉਹਨੂੰ ਕਹਿੰਦੇ ਅਸੀਂ ਅਸੀਂ ਤੁਹਾਨੂੰ ਤੁਹਾਡੇ
ਪਹਿਲਾਂ ਬੋਲਦੀ ਹੁੰਦੀ ਸੀ ਮੈਂ, ਅੱਜ ਬੋਲਿਆ ਚੰਗੋ।
ਤੇ ਆਹ ਇੱਕ ਉਹ ਬੋਲਦੇ ਆ ਵੀ ਵੀ ਮੇਰੇ ਜਵਾਕਾਂ ਤੋਂ ਡੇਢ ਸਿੱਖਿਆ ਨਹੀਂ ਜਿਵੇਂ ਕੋਈ ਤੈ ਤੈ ਇੰਨਾ ਵਰਤ ਉਹਦੇ ਲਈ ਬੋਲ ਉਹਦੇ ਟੀਨਾ ਤੂੰ
ਚੰਗੋ।
ਰੈਡੀ।
ਟੀਨਾ ਤੂੰ ਵਿੱਚ ਬੋਲਦੀ, ਠੀਕ ਆ ਉਹ? ਓਕੇ, ਫਿਰ ਤੁਸੀਂ ਉਹ ਬੋਲਦੇ ਟੀਨਾ ਨੂੰ।
ਹਾਂ।
ਮੈਂ ਕੀ ਬੋਲਿਆ?
ਨਹੀਂ, ਇੱਕ ਜੀ।
ਉਹੀ ਰਬੜ ਵਾਂਗੂ ਵਧਾ ਲੈਣਾ ਗੱਲ ਨੂੰ।
ਨਾ ਭਾਬੀ ਜੇ ਗੱਲ
ਹਾਂ, ਮੈਨੂੰ ਯਾਦ ਹੈ।
ਰੈਡੀ, ਚਲੋ।
ਕਿਹਦੇ ਤੇਰੇ ਪਿੱਛੇ ਹੀ?
ਮੈਨੂੰ ਕੀ ਲੈ ਰਿਹਾ?
Ready, rolling, action.
ਨਾਲੇ ਆਹ ਜਿਹੜੀ ਤੁਸੀਂ ਰਾਤ ਗੱਲ ਕਹਿ ਕੇ ਹਟੇ ਹੋ ਨਾ ਵੀ ਆਪਦਾ ਜੰਮ ਲਓ, ਜਿੱਦੇ ਮੇਰਾ ਆਪਦਾ ਜਵਾਕ ਜੰਮ ਵੀ ਲਿਆ ਮੈਂ ਤਾਂ ਉਹਨੂੰ ਤੁਹਾਡੇ ਵਾਲੀ ਸਿੱਖਿਆ ਤਾਂ ਨਹੀਂ ਦਿੰਦੀ। ਇਹ ਜ਼ਰੂਰ ਕਹੂੰਗੀ ਵੀ ਪੁੱਤ ਤੇਰੇ ਤਾਇਆ ਤਾਈ ਇਹਨਾਂ ਨਾਲ ਵਰਤਣਾ ਸਿੱਖ।
ਭਾਬੀ, ਮੇਰੀ ਗੱਲ ਸੁਣੋ, ਜੇ ਭਾਬੀ ਨੇ ਤੁਹਾਨੂੰ ਕੋਈ ਗੱਲ ਕਹਿ ਵੀ ਦਿੱਤੀ ਤਾਂ ਕਿੱਡੀ ਕੁ ਗੱਲ ਹੋ ਗਈ? ਆਪਦੇ ਢਿੱਡ 'ਚ ਵੀ ਕੋਈ ਗੱਲ ਰੱਖ ਲਿਆ ਕਰੋ।
ਜਦੋਂ ਤੇਰੇ ਨਾਲ ਸਹੁਰੇ ਗਈ ਨਾਲ ਇਹੋ ਜਿਹੀਆਂ ਗੱਲਾਂ ਹੋਣ ਲੱਗੀਆਂ ਨਾ, ਉਦੋਂ ਪਤਾ ਲੱਗੂਗਾ। ਤੂੰ ਤਾਂ ਚੁੱਪ ਹੀ ਰਿਹਾ ਕਰ, ਠੀਕ ਆ?
ਮੈਨੂੰ ਤਾਂ ਇਹੀ ਸਮਝ ਆਉਂਦੀ ਇਹ ਤੈਨੂੰ ਘਰੋਂ ਕੱਢੀ।
ਮੈਂ ਨੌਕਰਾਣੀ ਆ?
ਆ ਗਿਆ। ਹਾਂ ਬੱਲੇ।
ਉਹ
ਤੇਰੀ ਮੰਮੀ ਲੜੀ ਜਾਂਦੀ ਆ ਹੈ, ਤੇਰੀ ਮੰਮੀ ਲੜੀ ਜਾਂਦੀ ਆ, ਉਹਨੂੰ ਕਹਿ ਨਹੀਂ ਸਕਦਾ ਚੁੱਪ ਕਰ ਜਾ?
ਤੁਸੀਂ ਗੱਲ
ਦੇਖ ਰਿਹਾ।
ਸਵਾਦ ਲੈ ਇੰਜੋਏ ਕਰ ਰਹੇ ਹੈ ਓਏ?
ਇੱਧਰ ਬਣਾ, ਉਧਰ ਮੇਰਾ ਨਾ ਲੈ
ਹੈ।
ਇੰਜੋਏ ਕਰ ਰਹੇ।
ਤੂੰ ਸਾਡਾ ਇਹ ਘਰ
ਇਹ ਸਾਡਾ ਕੈਮਰਾਮੈਨ ਆ, ਇਹ ਫਾਲਤੂ ਆ ਬੰਦਾ।
ਠੀਕ ਹੈ, ਜੇਬ ਬੋਲ ਕੇ ਫਿਰ ਉਹਦੇ ਬਾਅਦ ਤੁਸੀਂ ਬੋਲੇ ਲਾਸਟ ਤੇ ਤੁਸੀਂ ਬੋਲਣਾ ਕਹਿੰਦੇ ਕੰਮ ਵੰਡ ਦਿੰਦੇ ਫਿਰ ਜਿੰਨਾ ਹੀ ਉਹ ਹੈ, ਠੀਕ ਹੈ।
ਦੋ ਮਾਡਲ ਹਟ ਸੱਚ ਉੱਧਰ ਵੀ ਫਿਰਦੀਆਂ ਨੇ ਸਾਡੀਆਂ।
ਓਕੇ, ਨੰਗ ਦੇ ਖਤਮ ਕਰਾਂਗੇ।
ਠੀਕ ਹੈ। ਰੈਡੀ।
ਆਜੋ ਦੀਦੀ, ਬਸ ਹੁਣ।
ਤੇ ਕਹਿ ਕੇ ਬੋਲੀ, ਕਹਿੰਦੇ ਤੁਸੀਂ ਨੰਗ ਹੋ ਜਾਓਗੇ, ਤੇ ਕਹਿ ਕੇ ਬੋਲੀ।
ਰੈਡੀ।
ਮੈਂ ਵੀ ਅੱਛਾ।
ਹਾਂ, ਸਾਰੇ
ਰੈਡੀ, ਰੋਲਿੰਗ, ਐਕਸ਼ਨ।
ਜੇ ਕੰਮ ਹੀ ਵੰਡਣੇ ਆ ਨਾ ਤਾਂ ਵੰਡ ਲੈ, ਪਹਿਲਾਂ ਹੀ ਬੱਲੇ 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 ਬੱਲੇ।
ਬੱਲੇ ਬੱਲੇ।
ਪਹਿਲਾਂ ਹੀ ਬੱਲੇ ਬੱਲੇ।
ਐਕਸ਼ਨ।
ਜੇ ਕੰਮ ਹੀ ਵੰਡਣੇ ਆ ਨਾ ਤਾਂ ਵੰਡ ਲੈ, ਪਹਿਲਾਂ ਹੀ ਅੱਲੇ ਪੱਲੇ ਕੁਛ ਹੈ ਨਹੀਂ, ਜਮਾਂ ਹੀ ਨੰਗ ਹੋ ਜਾਓਗੇ।
ਕੱਟ। ਮੈਂ ਆਇਓ ਕੁਲਦੀਪ ਮੈਡਮ ਜੀ।
ਮੈਂ ਮਾੜਾ ਜਿਹਾ ਕਹਾਂ ਵੀ ਤੋਂ।
ਮੈਡਮ ਜੀ, ਆਇਓ ਹੁਣ, ਆਇਓ, ਤੁਹਾਡੀ ਵਾਰੀ ਆ ਗਈ ਹੁਣ।
ਮੈਂ ਆਇਓ।